ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਪਲੀਜ਼ ਜਿਹੜੇ ਪਹਿਲੀ ਵਾਰੀ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈਗੀ। ਤੇ ਇੱਥੇ ਸਵੇਰੇ ਸਵੇਰੇ ਦਾ ਟਾਈਮ ਸੀਗਾ ਤੇ ਮੈਂ ਘਿਓ ਦੁੱਧ ਰਿੜਕ ਲਿਆ ਸੀਗਾ ਤੇ ਘਿਓ ਕੱਢ ਰਹੀ ਸੀਗੀ, ਤੇ ਮੈਂ ਸੋਚਿਆ ਅੱਜ ਸਵੇਰ ਤੋਂ ਹੀ ਵਲੌਗ ਸਟਾਰਟ ਕਰ ਦਿਆਂਗੇ। ਤੇ ਇੱਥੇ ਮੈਂ ਘਿਓ ਕੱਢਣ ਲੱਗ ਗਈ ਸੀਗੀ। ਚਾਹ ਪਾਣੀ ਪੀ ਕੇ ਹੋ ਗਏ ਸੀਗੇ ਆਪਾਂ ਵਿਹਲੇ।
ਇੱਥੇ ਜਿਹੜੇ ਆਪਾਂ ਭਾਂਡੇ ਆ ਉਹ ਧੋਂਦੇ ਆ। ਭਾਂਡੇ ਧੋ ਲਈਏ, ਫਿਰ ਆਪਾਂ ਭਾਂਡੇ ਧੋ ਕੇ ਆਟਾ ਗੁੰਨਾਂਗੇ ਤੇ ਫਿਰ ਜਾਵਾਂਗੇ ਮੱਝਾਂ ਵੱਲ। ਲਓ ਜੀ, ਇੱਥੇ ਆਪਾਂ ਆਟਾ ਗੁੰਨਣ ਲੱਗ ਗਏ ਸੀ ਤੇ ਆਟੇ ਦੇ ਵਿੱਚ ਆਪਾਂ ਪਾਵਾਂਗੇ ਅੱਜ ਮੂਲੀਆਂ। ਤੇ ਹੁਣ ਉਹਦੇ ਵਾਸਤੇ ਆਪਾਂ ਲੂਣ ਮਿਰਚ ਪਾ ਲੈਣੇ ਹੈਗੇ ਆਟੇ ਦੇ ਵਿੱਚ।
ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਲੂਣ ਮਿਰਚ ਨੂੰ। ਤੇ ਹੁਣ ਵਿੱਚ ਹੀ ਆਪਾਂ ਮੂਲੀਆਂ ਪਾ ਲਾਂਗੇ। ਹੁਣ ਆਪਾਂ ਗੁੰਨਦੇ ਹਾਂ ਆਟਾ। ਮੂਲੀਆਂ ਮੈਂ ਪਹਿਲਾਂ ਹੀ ਕੱਦੂਕਸ ਕਰਕੇ ਰੱਖ ਲਈਆਂ ਸੀਗੀਆਂ। ਆਟਾ ਜਿਹੜਾ ਆਪਾਂ ਗੁੰਨ ਲਿਆ ਤੇ ਹੁਣ ਮੈਂ ਪਹਿਲਾਂ ਧਾਰਾਂ ਚੋ ਕੇ ਲੈ ਕੇ ਆਊਂ, ਫਿਰ ਆਪਾਂ ਬਣਾਵਾਂਗੇ ਰੋਟੀ। ਚਲੋ ਠੀਕ ਆ ਜੀ, ਹੁਣ ਆਪਾਂ ਮਿਲਦੇ ਹਾਂ ਠਹਿਰ ਕੇ। ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਰੋਟੀ ਬਣਾਉਣ। ਫਿਰ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਗਾ।
ਸਵੇਰੇ ਇੱਥੇ 7 ਕੁ ਦਾ ਟਾਈਮ ਹੀ ਹੋਇਆ ਹਲੇ, ਮੈਂ ਇੰਨਾ ਜਲਦੀ ਆ ਜਾਂਦੀਆਂ ਵਾਂ।
ਚਲੋ ਠੀਕ ਆ ਜੀ, ਆਪਾਂ ਅੱਜ ਦੀ ਵੀਡੀਓ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ ਤੇ ਅੱਗੇ ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।